ਬੀਤੇ ਦਿਨੀ ਬਠਿੰਡਾ ਦੇ ਆਦੇਸ਼ ਮੈਡੀਕਲ ਦੇ ਇੱਕ ਕਾਰ ਪਾਰਕਿੰਗ ਦੇ ਵਿੱਚੋਂ ਇੱਕ লাশ ਬਰਾਮਦ ਹੋਈ ਸੀ ਇਹ লাশ ਇੱਕ ਲੜਕੀ ਦੀ ਸੀ ਇੱਕ ਕਾਰ ਦੀ ਮਗਰਲੀ ਸੀਟ ਦੇ ਉੱਤੇ ਇੱਕ ਲੜਕੀ ਜਿਹੜੀ ਦਾ ਨਾਮ ਕੰਚਨ ਕੁਮਾਰੀ ਉਰਫ ਕਮਲ ਕੌਰ ਸੋਸ਼ਲ ਮੀਡੀਆ ਦੇ ਉੱਪਰ ਕਮਲ ਕੌਰ ਦੇ ਨਾਮ ਤੇ ਇਸ ਲੜਕੀ ਦੀ ਆਈਡੀ ਸੀ ਇਹ ਲੜਕੀ ਦੀ লাশ ਹੈ ਜਿਹੜੀ ਉਹ ਬਠਿੰਡਾ ਦੇ ਵਿੱਚ ਇੱਕ ਕਾਰ ਪਾਰਕਿੰਗ ਤੋਂ ਮਿਲੀ ਸੀ ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਅਤੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਸੀ ਜਿਸ ਤੋਂ ਬਾਅਦ ਇੱਕ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ ਉਸ ਸੀਸੀਟੀਵੀ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਇੱਕ ਨੌਜਵਾਨ ਇੱਕ ਸਿੱਖ ਨੌਜਵਾਨ ਕਾਰ ਹੈ ਜਿਹੜੀ ਉਹ ਪਾਰਕਿੰਗ 'ਚ ਲਗਾ ਕੇ ਉੱਥੋਂ ਚਲਾ ਜਾਂਦਾ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਭਾਈ ਅਮਰਪਾਲ ਸਿੰਘ ਮਹਿਰੋ ਹੋਣਾ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਇਸ ਵੀਡੀਓ ਦੇ ਵਿੱਚ ਭਾਈ ਅਮਰਪਾਲ ਮਹਿਰੋ ਹੋਣਾ ਨੇ ਇਸ ਕਤਲ ਦੀ ਜ਼ਿੰਮੇਵਾਰੀ ਵੀ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੇ ਕਈ ਹੋਰ ਸੋਸ਼ਲ ਮੀਡੀਆ ਉੱਤੇ ਵਾਇਰਲ ਉਹ ਮੁੰਡੇ ਕੁੜੀਆਂ ਜਿਹੜੇ ਕਿ ਸੋਸ਼ਲ ਮੀਡੀਆ ਤੇ ਗਲਤ ਵੀਡੀਓ ਪਾਉਂਦੇ ਨੇ ਸਮਾਜ ਨੂੰ ਗਲਤ ਮੈਸੇਜ ਜਿਹੜਾ ਭੇਜਦੇ ਨੇ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਹੈ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਲੜਕੀ ਨੂੰ ਵੀ ਪਹਿਲਾਂ ਸਮਝਾਇਆ ਸੀ ਇਸ ਲੜਕੀ ਨੂੰ ਸਮਝਾਇਆ ਸੀ ਕਿ ਜੇਕਰ ਉਹ ਅਜਿਹੇ ਕੰਮ ਛੱਡ ਦੇਵੇਗੀ ਤਾ ਮੋੜ ਜਿਹੜਾ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਧਮਕੀ ਜਾਂ ਉਸ ਨੂੰ ਕੋਈ ਨੁਕਸਾਨ ਹੈ ਜਿਹੜਾ ਉਹ ਨਹੀਂ ਪਛਾਣਿਆ ਜਾਵੇਗਾ ਪਰ ਇਹ ਲੜਕੀ ਦੇ ਵੱਲੋਂ ਇਹ ਕੰਮ ਹੈ ਜਿਹੜਾ ਉਹ ਨਹੀਂ ਛੱਡਿਆ ਜਾਂਦਾ ਜਿਸ ਤੋਂ ਬਾਅਦ ਉਸ ਲੜਕੀ ਦੇ ਉੱਪਰ ਅਗੇਹਾ ਕਰਨਾ ਮਜਬੂਰੀ ਬਣ ਗਿਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵਾਂਗੇ ਕੱਲ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ ਨਾ ਤਾਂ ਉਹਦੀ ਨਾਂ ਨਾਲ ਕੋਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ ਪਰ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲਕੌਰ ਕਹਿੰਦੇ ਸੀ ਕਹਿੰਦੇ ਉਹਦੀ ਮੌਤ ਹੋਊਗੀ ਮੌਤ ਹੋਊਗੀ ਤੇ ਕਈ ਕਹਿੰਦੇ ਵੀ ਮਾੜਾ ਹੋ ਗਿਆ ਕੀ ਹੋ ਗਿਆ ਕੀ ਇਹਦੇ 'ਚ ਮਾੜਾ ਕੀ ਹੋ ਗਿਆ ਬਹੁਤ ਵਧੀਆ ਹੋਇਆ ਜਿਹੜਾ ਕੰਮ ਪਹਿਲਾਂ 5-7 ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ ਇਹ ਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ ਪਰਵਾਨੀਆਂ ਸਿੱਖਾਂ ਦੀਆਂ ਬਹੁਤ ਨੇ ਪਰ ਹਿੰਦੂ ਸਿੱਖ ਸਾਈ ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ ਦੇਸ਼ ਆ ਇੱਕ ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ ਪਰ ਜੇ ਕੋਈ ਬਾਹਰੋਂ ਜੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕਿਆ ਉਹਦੇ ਨਾਂ ਨਾਲ ਕੌਰ ਲਾ ਲਵੇ ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਆਂ ਦੀਆਂ ਨੇ ਕੀ ਚਮਕੌਰ ਦੀ ਗੜੀ ਕੀ ਸਰਹੰਤ ਦੀਆਂ ਨਹੀਂ ਹਾਂ ਕੀ ਠੰਡੇ ਬਰਚ ਕੀ ਗੁਰੂਆਂ ਨੇ ਸਾਡੇਆਂ ਨੇ ਜੋ ਚੰਗਾ ਕੀਤਾ ਵੀ ਸਾਨੂੰ ਇੱਕ ਸਰਨੇਮ ਜੋ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੋੜੀ ਦੇ ਭਈਆ ਰਾਲੀਆਂ ਆ ਕੇ ਸਾਡੇ ਨਾਲ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ ਕਮਾਉਣਾ ਪੈਂਦਾ ਕਮਾਈ ਬਹੁਤ ਔਖੀ ਆ ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ ਸਭ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਹਾ ਉਹਨਾਂ ਨੂੰ ਬੇਨਤੀ ਹੈ ਵੀ ਵੀਡੀਓ ਸਾਰੀ ਦੇਖਿਓ ਤੇ ਆਹ 6-7 ਮਿੰਟ ਦੀ ਵੀਡੀਓ ਮੇਰੇ ਵਿੱਚ ਐਡ ਕਰ ਲਕਾ ਇਹਨੂੰ ਜ਼ਰੂਰ ਦੇਖ ਲਿਓ ਅਸ਼ਲੀਲ ਬਾਤੇ ਕਰਨੇ ਲਈ ਮੈਨੂੰ ਫੋਲੋ ਕਰੇ ਸੁਣਦੇ ਹਾਂ ਜੀ ਮੂੰਹ ਲੱਗੇ ਆ ਖਵਾ ਦਿਓ ਫਿਰ ਕੇਲਾ ਖੋਲ ਕੇ ਦੋ ਨਾ ਇਸ ਵੀਡੀਓ ਨੂੰ ਦੇਖ ਕੇ ਤੁੰਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਹੈ ਸਹੀ ਹੈ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਬੱਚੀਆਂ ਇਦਾਂ ਹੀ ਤੁਰੀਆਂ ਫਿਰਨ ਬਿਨਾ ਕੱਪੜਿਆਂ ਤੋਂ ਲਾਪਰਵਾਹ ਹੋ ਜਾਣ ਇੱਜ਼ਤ ਨਾ ਕਰਨ ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਨੰਗ ਮਲੰਗ ਹੋ ਜਾਣ ਕਿ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਅੱਜ ਤੇ ਕੀ ਹੁੰਦੀਆਂ ਮਾਵਾ ਕੀ ਹੁੰਦੀਆਂ ਤੇ ਮੈਂ ਥੋੜਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਝ ਵੀਡੀਆਂ ਪੇਡ ਨੇ ਵੀ ਉਤੇ ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿੰਨੇ ਕੁ ਜਾਣਦੇ ਆ ਇਹ ਨਹੀਂ ਪਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪ ਦੀ ਸਖੀ ਪਰਜਾਈ ਨਾਲ ਸਰੀਰਕ ਸੰਬੰਧ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਅਮੈਨ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈਟ ਆ ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ ਸੋ ਉਹ ਰਮੈ ਦੀ ਧਰਤੀ ਹੋਵੇ ਜਿਤਦਾ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਅੱਜਤ ਨਹੀਂ ਰਹੇਗੀ ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਕਿ ਕੋਈ ਮੁੰਡੇ ਹੈ ਕਿ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ ਅਣਵਿਆਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤਾਂ ਉਹਦੇ ਆਉਂਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪ ਦਾ ਭਾਬੀ ਰੱਖ ਲਿਆ ਅੱਜਸ ਦਾ ਨਾਂ ਦੀ ਕੋਈ ਹੈ ਵੈਲਿਊ ਹੈ ਜਿਤਨਾ ਦੀ ਲੋਕਾਂ ਦੇ ਵਿੱਚ ਕੋਈ ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹਨਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕੀ ਤੇ ਤੇ ਸਾਡੇ 2 ਸਿੰਘਾਂ ਦੀ ਰੈਸਟ ਪਈ ਆ ਭਾਈ ਜਸਪ੍ਰੀ ਸਿੰਘ ਮੈਹਰੋ ਤੋਂ ਆ ਤੇ ਪਈ ਨਿਮਰਤਜੀਤ ਸਿੰਘ ਹਰੀ ਕਿਆ ਤੋਂ ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਵਿੱਚ ਸਾਨੂੰ ਕੋਈ ਪ੍ਰਵਾਹੀ ਨਹੀਂ ਹੈ ਮੇਰਾ ਨਾ ਉਹਦਾ ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹ ਨਹੀਂ ਹੈ ਚਾਹੇ ਹਾਹੇ ਲੱਗਣਾ ਪਵੇ ਜੇ ਥੂਲੀ ਚੜ੍ਹਨਾ ਪਵੇ ਜੇ ਇਸ ਪੰਜਾਬ ਦੀ ਇੱਜ਼ਤ ਆਪਰੂ ਨੂੰ ਬਚਾਉਣ ਦੇ ਲਈ ਨਸਲਾਂ ਬਚਾਉਣੀਆਂ ਇੱਜ਼ਤਾਂ ਬਚਾਉਣੀਆਂ ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇਦਾਂ ਦੇ ਹੁੰਦੇ ਸੀ ਨੰਗੇ ਹੀ ਤੁਰੇ ਫਿਰਦੇ ਸੀ 8 ਮਿੰਟ ਦੀ ਵੀਡੀਓ ਦੇਖੀ ਦੇਖ ਲਓ ਤੁਸੀਂ ਜੇ ਨਹੀਂ ਦੇਖੀ ਦੁਬਾਰਾ ਦੇਖ ਲਓ 4 ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠਰਕੀ ਤੀਵੀਆਂ ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗੀਆਂ ਇਹ ਤਾਂ ਫਿਰ ਇਹ ਜੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ ਫਿਰ ਜਦੋਂ ਗਾਂ ਦੇਖਿਆ ਤੇ ਵਾਕਈ ਪੰਜਾਬ ਤੋਂ ਕੁੜਗਾਂ ਇਹਨਾਂ ਕਮੀ ਪਈਆਂ ਹੋਈਆਂ ਸੀ ਸਾਡੀ ਲਾਈਵ ਹੋਈ ਸੀ ਉਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦਿਆਂ ਬਾਹਰੋਂ ਧਮਕੀਆਂ ਆਈਆਂ ਸੀ ਜੋ ਸਿੰਘਾ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ ਤੇ ਉਹਨਾਂ ਨੇ ਮਾਫੀ ਮੰਗੀ ਗਾਂ ਤੋਂ ਨਹੀਂ ਕਰਨਗੇ ਪਹਿਲੀ ਗਲਤੀ ਹੈ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾ ਦਿੱਤੀ ਜਾਵੇ ਤੇ ਅਜਿਹਾ ਜਿਦਾਰ ਭੈਣ ਬਣਾ ਕੇ ਹੀ ਗੱਲਬਾਤ ਕੀਤੀ ਸੀ ਨਾ ਪੇ ਇਹੀ ਉਹ ਕਾਂਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਫਿੱਟੇ ਮੂੰਹ 1.5 ਲੱਖ ਰੁਪਏ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਕੰਮ ਨਾ ਕਰ ਉਦੋਂ ਇੰਦੀ ਜੈਸ ਵਾਲਾ ਅਰਗਣੇ ਸਾਡੇ ਵਿਰੁੱਧ ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਕੀ ਕਰਤਾ ਕੀ ਕਰਤਾ ਅਮਰਤਪਾਲ ਸਿੰਘ ਮੈਰੋ ਨੇ ਅਗਲੀ ਕਰਦੀ ਤਾਂ ਕਰੀ ਜਾਵੇ ਬੜੇ ਸਿਆਣੇ ਹੋ ਗਏ ਤੁਸੀਂ ਤਾਂ ਇਹ ਨਹੀਂ ਚੱਲ ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ ਪਰ ਜਿੰਨਾ ਚਿਰ ਮੈਂ ਮੈਂ ਜਉਨਾ ਮੈਂ ਪੰਜਾਬ 'ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪਵੇ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ ਇੱਕ ਕੰਮ ਹੋਊਗਾ ਆਪਾਂ ਤਾਂ ਸਟੇਟ ਫਾਰਵਰਡ ਜੇ ਬੰਦੇ ਆ ਸਿੱਧੀ ਜੀ ਗੱਲਬਾਤ ਕਰਦੇ ਹੁੰਦੇ ਨੇ ਪਹਿਲਾਂ ਪਿਆਰ ਨਾਲ ਸਮਝਾਉਂਦੇ ਹੁੰਦੇ ਨੇ ਮੁੜ ਕੇ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸੀ ਨਹੀਂ ਸਮਝੀ ਹੁਣ ਵੀ ਸਮਝਾਇਆ ਵਾ ਕੌਣ ਬੁਲਾਉਣੇ ਆ ਬੋਲਦੀ ਨਹੀਂ ਹੈ ਸਮਝ ਗਏ ਇਹ ਹੁਣ ਤੁਹਾਡੇ ਹੱਥ ਚ ਪੰਜਾਬ ਦੇ ਮੁੰਡੇ ਕੁੜੀਆਂ ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅਮਰਤਪਾਲ ਸਿੰਘ ਮੈਰੋ ਇਹ ਗੱਲਬਾਤ ਕਹਿਣਾ ਤੁਸੀਂ ਅੱਜ ਸਾਡੇ ਵੀਰ ਆ ਸਾਡੀਆਂ ਭੈਣਾਂ ਆ ਤੇ ਸਾਡੀਆਂ ਬੱਚੀਆਂ ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਘੋਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ ਮੈਨੂੰ ਵੀਡੀਓ ਵੀ ਸ਼ੋ ਹੋਗੀ ਇਹ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ ਲੈ ਦੇਖੋ ਆ ਵੀ ਦੇਖ ਲਓ ਵੀਡੀਓ ਦੇਖ ਲਓ ਦੂਜੀ ਗੱਲ ਜਿੰਨਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿੰਨਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ ਜਿੰਨਾਂ ਦੇ ਮੈਂ ਨਾਂ ਲਵਾਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਨਾ ਹਜੇ ਵੀ ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੱਡ ਕੋਈ ਮਿਲੇ ਸਮਝ ਗਏ ਇੱਕ ਪੁਲਿਸ ਦੀ ਕਾਰਵਾਈ ਦਾ ਹਿੱਸਾ ਪੁਲਿਸ ਕਰ ਰਹੀ ਆ ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ ਸ਼ੱਕ ਨਹੀਂ ਹੈ ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਆ ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਆ ਅਸੀਂ ਕੋਈ ਕਿਸੇ ਭਜਨ ਅਠ ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਕਿ ਸਾਡੇ ਬੰਦਿਆਂ ਦੇ ਨਾਂ ਆ ਕੇ ਤੇ ਕੋਈ ਚੱਕਰ ਨਹੀਂ ਸੀ ਪੁੱਕਤ ਲਾਂਗੇ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੜਾ ਤਾਂ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲਣੀ ਮੜ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ ਅਸੀਂ ਭੁਗਤ ਲਾਂਗੇ ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ ਇਹ ਜਿਹੜੇ ਪੇਜ ਵਾਲੇ ਆ ਨਾ ਆਹ ਆ ਪੇਜ ਵਾਲੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਆਹ ਵਾਲੇ ਇਹਨਾਂ ਦੇ ਨਾਲ ਜਿਹੜੀ ਕੁੜੀ ਕੰਮ ਕਰਦੀ ਹੈ ਨਾ ਉਹਦਾ ਹਸਬੰਡ ਆਇਆ ਸੀ ਮੇਰੇ ਕੋਲੇ ਵੀ ਇਹ ਮੇਰੀ ਵਾਈਫ ਆ ਤੇ ਇਹ ਬੰਦੇ ਸ਼ਹਿਰ ਦਿੰਦੇ ਉਹਨੂੰ ਤੇ ਘਰੇ ਨਹੀਂ ਆਉਣ ਦਿੰਦੇ ਕਿ ਤੇ ਦੋ ਜਵਾਕ ਭੁੱਖੇ ਮਰਦੇ ਆ ਘਰੇ ਤੇ ਰੋਂਦੇ ਆ ਤੇ ਇਹ ਧਮਕੀਆਂ ਦਿੰਦੇ ਸਾਨੂੰ ਤੇ ਇਹਨਾਂ ਦੀ ਕੋਈ ਵੀਡੀਓ ਹੋਵੇ ਜਿਹੜੀ ਚੱਜਦੀ ਹੋਵੇ ਤੇ ਨਹੀਂ ਇੰਨਾ ਗੰਦ ਪਾਇਆ ਇਹਨਾਂ ਨੇ ਤੇ ਕੋਈ ਚੱਕਰ ਨਹੀਂ ਇਹ ਵੀ ਕਰਦੇ ਹਿਸਾਬ ਕਿਤਾਬ ਇਹਨਾਂ ਨਾਲ ਵੀ ਆਖੇ ਮੇਰੇ ਘਰ ਦੇ ਨਾ ਖਰਚਾ ਚੱਕੋ ਨਾ ਕਿ ਉਹਨਾਂ ਦੇ ਉਹਨਾਂ ਦੇ ਸਕੂਲ ਦੀ ਫੀਸ ਉਹ ਦੋ ਰੋਟੀ ਪਾਣੀ ਦਾ ਖਰਚਾ ਚੱਕੋ ਕੋਈ ਨਹੀਂ ਚੱਕ ਸਕਦਾ ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ ਪਰ ਆਹ 14 ਸਾਲ ਦੀ ਗਵੰਢਣ ਕੀ ਹੁੰਦਾ 14 ਸਾਲ ਦੀ ਤਾਂ ਧੀ ਹੁੰਦੀ ਆ ਭੈਣ ਹੁੰਦੀ ਆ ਬੱਚੀ ਹੁੰਦੀ ਆ ਤਾਂ ਥੱਲੇ ਲਿਖਿਆ ਵੀ ਆ ਬਾਈ ਨੇ 14 ਸਾਲ ਦੀ ਗਵੰਢਣ ਦਾ ਇਸ਼ਕ ਕਿੱਥੇ ਆ ਪ੍ਰਸ਼ਾਸਨ ਕਿੱਥੇ ਆ ਲੋਕ ਦੀਂਦਾ ਨਹੀਂ ਤੁਹਾਨੂੰ ਜਿਹੜਾ ਕੋਸਾ ਤੁਹਾਨੂੰ ਹੁਣ ਦਿਖਾਇਆ ਇਹ ਵੇਖੀ ਜਾਂਦੇ 14-14 ਸਾਲ ਦੀ ਗਵੰਡਨ ਦਾ ਇਸ਼ਕ ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਭੈਣਾਂ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ ਪਿੱਛੇ ਜੇ ਕੀ ਹੋਇਆ ਮੈਂ ਵੇਖੀਆਂ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ ਪਤਨੀ ਆਂਟੀ ਜੀ ਇੱਕ ਆ ਪ੍ਰੀਤ ਜੱਟੀ ਜੀ ਦੇ ਤਿਤਲੀ ਜੀ ਵਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ 2-3 ਵਿਆਹ ਕਰਾਏ ਹੋਏ ਆ ਪੂਜਾ ਸੰਘਾ ਕੁਸ਼ੀ ਤਾਂ ਤੇ ਇਹ ਤੰਤਰਕਾਂ ਦੀਆਂ ਵੀਡੀਓ ਫੋਟੋ ਪਾਉਣੀਆਂ ਤੇ ਉੱਤੇ ਲਿਖਣੀਆਂ ਵੀ ਜੇ ਕਿਸੇ ਨੇ ਵਾਚਸ ਕਰਨਾ ਕਿਸੇ ਨੂੰ ਕਿਸੇ ਨੂੰ ਲਵ ਮੈਰਿਜ ਕਰਾਉਣੀ ਆ ਕਿਸੇ ਨੇ ਆਪ ਦੀ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਇਹਨਾਂ ਨੂੰ 25000 ਰੁਪਏ ਦਿੰਦੇ ਕੁਸ਼ਕ ਵੀਡੀਓ ਪਾਉਂਦਾ ਕਿੱਧਰ ਨੂੰ ਚੱਲਿਆ ਪੰਜਾਬ ਤੁਹਾਨੂੰ ਸ਼ਰਮ ਨਹੀਂ ਆਉਂਦੀ ਫਿਰ ਤੁਸੀਂ ਕਹਿੰਦੇ ਫਿਰ ਅੱਛਾ ਇੱਕ ਗੱਲ ਹੋਰ ਵੇਖੀ ਆ ਫਿਰ ਵਿੱਚੋਂ ਨਾ ਕੁਛ ਕੁ ਭੇਡਾਂ ਇਹ ਗੱਲਬਾਤ ਕਰਨੀਆਂ ਵੀ ਕੁੜੀ ਮਾਰ ਕੇ ਕਿੱਡੀ ਕਿ ਦਲੇਰੀ ਆ ਜਦੋਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ 6 ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ 20 ਸਾਲਾਂ ਦੀ ਸਜ਼ਾ ਹੁੰਦੀ ਆ ਕਤਲ ਤਾਂ ਕਤਲ ਹੀ ਆ ਨਾ ਥੋਡੇ ਵਰਗੇ ਪਹਿਲਾਂ ਨਹੀਂ ਸੀ ਲਗੌੜਾਂ ਵੀ ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ ਥੋਟੇ ਇਹ ਗੱਲ ਖਾਣੇ ਨਹੀਂ ਪੈਣੀ ਤੁਹਾਨੂੰ ਨਹੀਂ ਪਤਾ ਲੱਗਣਾ ਵੀ ਅਜਿਤ ਕੀ ਹੁੰਦੀ ਆ ਹੁਣ ਇਹੋ ਜੇ ਕੰਟੈਂਟ ਬਣਦੇ ਆ ਤੇ ਹੁਣ 2 ਢਾਈ ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅੰਮ੍ਰਿਤਸਰ ਤੋਂ ਉਹਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇਂ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਹੋ ਮਰਦਾਂ ਦੀ ਜ਼ੁਬਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਓਏ ਤੁਹਾਡੀ ਜ਼ੁਬਾਨ ਆ ਕੋਈ ਕੱਲ ਦਾ ਤੁਸੀਂ ਸਾਡੇ ਤੋਂ ਮਾਫੀ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡੱਗ ਡੱਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਦੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਠੰਡਈ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਕੋਈ ਸਾਡਾ ਵੱਟ ਦਾ ਰੋਲਾ ਨਹੀਂ ਕਿਸੇ ਨੂੰ ਨਾਲ ਸਾਡੀ ਕੋਈ ਦਸ਼ਮਣੀ ਨਹੀਂ ਲੱਚਰ ਦਾ ਨਾ ਫਲਾਓ ਬਸ ਸਾਫ਼ ਸੁਥਰਾ ਰਹਿਣ ਦਿਓ ਬੱਚੇ ਫੋਨ ਚ ਲਾਉਂਦੇ ਆ ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ ਤੁਸੀਂ ਵੀ ਫੈਮਿਲੀ ਵਾਲੇ ਹੈਗੇ ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ ਇੰਸਟਾਗ੍ਰam ਫੇਸਬੁੱਕ ਚਲਾਉਣਾ ਤਾਂ ਸਿੱਖ ਕੋਈ ਕੋਈ ਗੱਲਬਾਤ ਹੈ ਵੀ ਜੋ ਹੈ ਜ਼ਿੰਮੇਵਾਰੀ ਉਹ ਸਿੱਖ ਲੈਣਗੇ ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆਂ ਬੱਚਿਆਂ ਦੇ ਰੇਪ ਹੋ ਹੀ ਜਾਂਦੇ ਆਂ ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ ਕੀ ਕਰਾਂਗੇ ਨਸਲਾਂ ਖਤਮ ਹੋਈ ਜਾਂਦੀਆਂ ਪਰ ਹੌਨ ਨਹੀਂ ਬਹੁਤ 5 4 ਸਾਲ ਇਹ ਕੁਛ ਹੀ ਦੇਖਿਆ ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ ਪਰ ਨਹੀਂ ਸਮਝੀ ਹੁਣ ਕੀ ਕਰੀਏ ਕੋਈ ਨਾ ਰਾਹ ਪੈ ਜਾਣਗੇ ਤੇ ਬਾਹ ਪੈ ਜਾਣਗੇ ਹੁਣ ਪੰਜਾਬ ਚ ਜੇ ਮੈਂ ਵਿਚਰੂੰਗਾ ਨਾ ਮੇਰੀਆਂ ਮੇਰੇ ਇਹ ਦੋ ਭਰਾ ਸੱਜੀਆਂ ਖੱਬੀਆਂ ਪਾਵਾਂ ਭਾਈ ਜਸਪ੍ਰੀ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ ਉਹ ਦੋਨੇ ਅਰੈਸਟ ਹੋਏ ਨੇ ਕੇਸ ਦਰਜ ਹੋ ਜਾਵਿਆ ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ ਤੇ ਜੇ ਮੈਂ ਹੁਣ ਪੰਜਾਬ ਚ ਵਿਚਰੂੰਗਾ ਕਿਸੇ ਗੱਲ ਨਾਲ ਹੀ ਵਿਚਰੂੰਗਾ ਐ ਪਹਿਲੋਂ ਕੋਣੀ ਵੀ ਮੈਨੂੰ ਤੁਸੀਂ ਐਂ ਫਰਿਆ ਫਰਾ ਦੇਖੋਗੇ ਜਿਨ੍ਹਾਂ ਦੀ ਵੀਡੀਓ ਸ਼ੋ ਹੋਗੀ ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸੰਗ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾ ਸਮਝਾ ਕੇ ਆਉਣਾ ਇੱਕ ਵਾਰੀ ਸਿਰਫ ਵੀ ਆਹ ਵੀਡੀਓ ਬੰਦ ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ ਅਸੀਂ ਤਾਂ ਇੱਜਤ ਨਾ ਰਹਿ ਬੇਖ ਇੱਜਤਾਂ ਦੇਖਣੀਆਂ ਇੱਜਤ ਨਾ ਰਹਿਣਾ ਜੇ ਕਿਸੇ ਨੇ ਭੁੱਲ ਭਲੇਖੇ ਵੀ ਭਾਵੇਂ ਉਹ ਸਿਕਿਉਰਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ ਡਬਲ ਮੀਨਿੰਗਾ ਚੱਲਣਗੇ ਲੱਚਰ ਤਾਂ ਪੰਜਾਬ 'ਚ ਚੱਲੂਗੀ ਪਟਾਕੇ ਵੇਖੋ ਕਿਵੇਂ ਪੈਂਦੇ ਫਿਰ ਤੁਸੀਂ ਜੇ ਰਾਹ ਨਹੀਂ ਬਦਲ ਸਕਦੇ ਅਸੀਂ ਵੀ ਨਹੀਂ ਬਦਲ ਸਕਦੇ ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ ਅਸੀਂ ਆਪਣੀਆਂ ਅੱਖਾਂ ਨੂੰ ਥੱਲੇ ਨਹੀਂ ਸੈੱਟ ਸਕਦੇ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਨਾ ਕਤੀੜਾਂ ਦੀ ਹੋਰ ਚੀਜ਼ ਓਕੇ ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਦੇਖੋ ਦੇਖੋ ਜੀ ਸੁਣਿਓ ਧਿਆਨ ਨਾਲ ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ ਚ ਬਹਿ ਕੇ ਨਾ ਦੇਖੋ ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ ਇਹ ਵੀਡੀਓ ਛੜੇ ਸੰਟਾਂ ਤੇ ਮੰਦਿਰ ਵਾਸਤੇ ਨਜ਼ਾਰੇ ਲੈਣ ਵਾਸਤੇ ਆ ਸੁਣ ਲਿਆ ਕੀ ਕਹਿਆ ਹੁਣੀ ਕਹਿੰਦਾ ਵੀ ਇਹ ਜਾੜਦੀਆਂ ਵੀਡੀਓ ਭਾਈ ਕੁੜੀਆਂ ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮੰਦਰਾਂ ਜਲੀ ਮੰਦਿਰ ਰਾਸਤੇ ਬਣਾਉਨੇ ਆ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਇਹਨਾਂ ਨੂੰ ਪ੍ਰੋਡੂਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ ਉਦੋਂ ਜੇ ਕਿਤੇ ਸਾਰੇ ਜਣੇ ਖੜ ਜਾਂਦੇ ਨਾ ਸਾਡੇ ਨਾਲ ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ ਪੰਜਾਬ ਦੀਆਂ ਕੀ ਕਹਿੰਦਾ ਇਹ ਬੰਦਾ ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕੁੜੀਆਂ ਬੁੜੀਆਂ ਪਾਸੇ ਰਹਿਣ ਐਂ ਕਹਿੰਦਾ ਨਾ ਐ ਕਿਵੇਂ ਗਾਲਾਂ ਨਿਕਲ ਜਾਂਦੀਆਂ ਲਗਾਮ ਪਾਵਾਂਗੇ ਜ਼ੁਬਾਨ ਨੂੰ ਤੇਰੀ ਨੂੰ ਅਸੀਂ ਫਿੱਟੇ ਮੂੰਹ ਕਹਿਦੇ ਜੇ ਕਿਤੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚੈਨਾ ਤੁਰ ਖਾਲਾ ਜੀ ਦਾ ਬਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਣਾ ਨਿਕਲ ਜਾਂਦਿਆਂ ਅਸੀਂ ਵੀ ਕਹਾਂਗੇ ਸਾਥੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ ਸਾਡੇ ਤਾਂ ਆਪ ਬੱਸ ਦਾ ਰੋਗ ਨਹੀਂ ਸਾਡੇ ਨੈਟ ਤੇ ਤੁਹਾਡੀਆਂ ਵੀਡੀਓ ਸਪਖੂਨਾ ਤੇ ਸ਼ੋਅ ਨਹੀਂ ਹੋਣਾ ਚਾਹੀਦੀਆਂ ਤੇ ਇਸ ਕਰਕੇ ਲੱਚਰਤਾ ਫਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ ਤੁਸੀਂ ਆਏ ਚੱਲੋ ਫਿਰ ਅਸੀਂ ਆਏ ਚੱਲਾਂਗੇ ਵੇਖੀ ਚੱਲੂ ਕੋਈ ਚੱਕਰ ਨਹੀਂ ਪੰਜਾਬ ਦੇ ਵਿੱਚ ਨਗੇਜਤਾ ਗਾਲੀ ਘਲੋਚ ਤੇ ਲੱਚਰਤਾ ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ ਕੁੜੀਆਂ ਬੰਦੇ ਬੁੜੀਆਂ ਜੋ ਵੀ ਆ ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ ਐਸਾ ਕੰਮ ਕਰਾਂਗੇ ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਹਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ-ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਮ ਬਦਲਦੇ ਹੋ ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ ਸਿਰ ਹਾਜ਼ਰ ਆ ਸਿਰ ਵੜਾ ਦੂੰਗਾ ਮੈਂ ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ ਅਜੇ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਐ ਪੂਰੀ ਕੀਤੀ ਐ ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ ਲੱਚਰਤਾ ਵਧਾਈ ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਇਹ ਗੱਲਾਂ ਤੇ ਪੜਦੇ ਪੌੜ ਲਈ ਸਫਾਈਆਂ ਜੀਆਂ ਦਿੱਤੀਆਂ ਨਾ ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ ਤੁਸੀਂ ਬੋਲ ਨਹੀਂ ਸਕਦੇ ਤੇ ਤੁਸੀਂ ਬੋਲ ਤਾਂ ਸਕੋਗੇ ਤੁਸੀਂ ਸੁਣ ਨਹੀਂ ਸਕਦੇ ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ ਮੂੰਹ ਕੰਨ ਬੰਦ ਕਰ ਦੂੰ ਸਾਰੇ ਮੈਂ ਮੈਨੂੰ ਝੂਲੀ ਚੜਨਾ ਪੈਜੇ ਮੇਰਾ ਅਨਕਾਊਂਟਰ ਹੋ ਜੇ ਮੈਨੂੰ ਉਮਰ ਕੈਦ ਹੋ ਜੇ ਚਾਹੇ ਮੈਨੂੰ ਕੁਝ ਵੀ ਹੋ ਜੇ ਪਰ ਮੇਰਾ ਕਿਸੇ ਦਾ ਨਿੱਜੀ ਵੈਰ ਨਹੀਂ ਹੈਗਾ ਪਰ ਮੈਂ ਲਚਰਤਾ ਫਲੌਣ ਨਹੀਂ ਦੇਣੀਗੀ ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ ਮੈਂ ਹਮੇਸ਼ਾ ਇਹ ਗੱਲ ਆਖੀ ਆ ਪਹਿਲਾਂ ਵੀ ਆਖੀ ਆ ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ ਚਾਹੇ ਅਸੀਂ ਕਈ ਆ ਵੀ ਸਾਡੀ ਗਿਣਤੀ ਘਟਾ ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਬਾਰਲੀ ਬਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਣਨੇ ਆ ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ ਹੋਰ ਕਿੱਜੂ ਭਰਾ ਨੇ ਮੇਰੇ ਮੈਂ ਕੱਢੂਗਾ ਮੈਂ ਪੈਰਵਾਹੀ ਕਰੂੰਗਾ ਮੈਂ ਹੈਗਾ ਬੈਠਾ ਹਜੇ ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ ਕਈ ਵਾਰੀ ਤੁਹਾਨੂੰ ਕੋਈ ਪਾਹੇ ਮੇਰੇ ਨਾਲ ਫੋਟੋ ਦਿਖਾਵੇ ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ ਪੈਸਾ ਨਹੀਂ ਦੇਣਾ ਕਿਸੇ ਨੂੰ ਪੈਸੇ ਦੀ ਲੋੜ ਨਹੀਂ ਹੈ ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਐਵੇਂ ਨਾ ਕੋਈ ਸਾਡੀ ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ ਜੋ ਹੋਏਗਾ ਬਸ ਠੀਕ ਆ ਜੋ ਹੋਣਾ ਹੋ ਹੀ ਜਾਣਾਗਾ ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕਮਾਲ ਗੱਲਾਂ ਬਾਤਾਂ ਦਾ ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ ਸਾਡਾ ਕਿਸੇ ਨਾਲ ਕੋਈ ਨਿਚੀਵਾਰ ਨਹੀਂ ਹੈ ਬਸ ਇੱਜਤ ਨਾ ਰੋ ਤੇ ਇੱਜਤ ਨਾ ਰਹਿਣ ਦਿਓ ਬਸ ਇੰਨੀ ਜੀ ਗੱਲ ਬਾਤ ਹੈ ਗਾਲੀ ਗਲੋਚ ਨਾ ਕਰੋ ਨਿਊਰਿਟੀ ਨਾ ਵਧਾਓ ਲੱਚਰਤਾ ਨਾ ਵਧਾਓ ਬੱਚਿਆਂ ਨੂੰ ਸੇਫ ਰੱਖੋ ਰੇਪ ਬਹੁਤ ਵਧੀ ਜਾਂਦੇ ਆ ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ ਤੇ ਕੋਈ ਨਾ ਫਿਰ ਫਿਰ ਕਿੱਟੀ ਗੱਲ ਪਾਰਕਿੰਗ ਆ ਹੋਰ ਬਹੁਤ ਹਨੇ ਤਰੀਕੇ ਹੋਰ ਵੀ ਬਹੁਤ ਨੇ ਸਮਝ ਗਏ ਭਰਾ ਬਣ ਕੇ ਰਹੋਗੇ ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ ਅਸੂਲਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੋਗੀ ਅਸੀਂ ਗਵਰਨਮੈਂਟ ਦੇ ਅਸੂਲ ਤੋੜਾਂਗੇ ਸਾਨੂੰ ਸਾਨੂੰ ਸਜ਼ਾ ਮਿਲੇ ਅਸੀਂ ਸਜ਼ਾ ਭੁਗਤਾਂਗੇ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ ਦੀਪਕਰ ਲੋਸਰਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਉਹ ਆ ਨਾ ਕਰਦੀ ਹੁਣ ਅੱਕੇ ਕੀ ਪਤਾ ਉਹਦੇ ਨਾਲ ਕੀ ਹੁਣਾ ਸੁਧਰ ਜੂਗੀ ਸੰਭਲ ਜੂਗੀ ਤਾਂ ਠੀਕ ਨਹੀਂ ਤਾਂ ਚਲੋ ਕੋਈ ਨਾ ਪ੍ਰੋਡੂਸਰ ਲਈ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲ ਬਾਤ ਨੂੰ ਹੁਣ ਵੀ ਤਾਂ ਤਰੀਕਾ ਪੈਂਦਗਾ ਹੀ ਆ ਇਹ ਨੂੰ ਵੀ ਸਮਝਾਇਆ ਸੀ ਸਮਝ ਲੈਂਦੀ ਪਰ ਨਹੀਂ ਇਹ ਉਹੀ ਆ ਕਿ ਕੁੱਤੇ ਦੀਆਂ ਪੂਛਾਂ ਵੱਡੀਆਂ ਬਣਾ ਸਿੱਧੀਆਂ ਨਹੀਂ ਹੁੰਦੀਆਂ ਚਲੋ ਕੋਈ ਨਾ ਮੈਂ ਅਮਰਿਤਪਾਲ ਸਿੰਘ ਮਹਿਰੋ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿਤੋਂ ਧੰਨਵਾਦ ਕਰਦਾ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਪਰ ਅਸੀਂ ਜਜ਼ਬਾਤੀ ਜੇ ਬੰਦੇ ਆ ਅਸੀਂ ਕਿਸੇ ਨਾਲ ਨਿੱਜੀ ਵੈਰ ਨਹੀਂ ਕੱਢਦੇ ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਆ ਇਹ ਉਹੀ ਪੜਨ ਵਿਚਾਰਖੜੀਆਂ ਤੇ ਚੜੇ ਸੀ ਸਾਡੇ ਪੁਰਾਣੇ ਤੇ ਬੱਚੇ ਉਹੀ ਪੜਨ ਤੋਂ ਤੰਗਾਤਾਂ ਬੰਗਾ ਆਰੇ ਰੰਬੀਆ ਖੂਪੜ ਲੈਣੇ ਸ਼ਹੀਦਾਂ ਨੂੰ ਜਾਣਣਾ ਇਸ ਕਰਕੇ ਕਮਾਈ ਚੀਨੇ ਅੰਨੇ ਨਾ ਹੋ ਜਿਓ ਵੀ ਸਾਡੇ ਅਰਗੇ ਦਾ ਇੱਕੋ ਘੇੜਾ ਵੱਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜੀਏ ਤੇ ਇਹੋ ਜੇ ਕਮਾਜ ਮੈਂ ਪ੍ਰਵਾਹ ਨਹੀਂ ਕਰਦਾ ਚਾਹੇ ਸਾਰਾ ਕੁਝ ਹੀ ਵਿਕ ਜੇ ਚਾਹੇ ਆਪਦੀ ਜਾਨ ਵੀ ਚਲੀ ਜਾਵੇ ਅੜੀਕ ਕਰੂੰਗਾ ਮੈਂ ਦੇਖੂੰਗਾ ਸਾਰਿਆਂ ਨੂੰ ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਹੀਂ ਸਨੇਹਾ ਦੇਣਾ ਚਾਹੁੰਨਾ ਜਾਂਦੇ ਜਾਂਦੇ ਮੈਂ ਵੀਡੀਓ ਰਾਈਆਂ ਇੱਕ ਸੁਨੇਹਾ ਦੇਣਾ ਚਾਹੁੰਨਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ ਜਿਨ੍ਹਾਂ ਦੇ ਉੱਤੇ ਹੀ ਪੁੱਤ ਹੈਗੇ ਆ ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਸਾਡੇ ਬੱਚਿਆਂ ਨੇ ਭਈ ਗੰਦ ਪਾਤਾ ਸੀ ਗਲਤੀ ਦੇ ਵਿੱਚ ਉਹ ਅਸੀਂ ਡਿਲੀਟ ਕਰਾਤਾ ਅੱਜ ਤੋਂ ਬਾਅਦ ਇਹ ਨਹੀਂ ਹੋਣਗੇ ਤੇ ਤਾਂ ਠੀਕ ਆ ਤਿੰਨੇ ਹੀ ਫਿਰ ਬੇਖੋ ਘਰ ਬਣਦਾ ਕੀ ਆ ਦੇਖੋ ਅੱਗੇ ਅੱਗੇ ਹੁੰਦਾ ਕੀ ਆ ਮੈਂ ਪਿੱਛੇ ਹਟਣ ਵਾਲਾ ਨਹੀਂ ਹੈ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਤੋਂ ਗੱਲਾਂ ਹੋ ਜਾਂਦੀਆਂ ਮੈਂ ਇਦਾਂ ਦਾ ਹੀ ਆ ਇਤਾਂ ਦਾ ਨਹੀਂ ਮੈਂ ਬਦਲ ਨਹੀਂ ਸਕਦਾ ਤਿੰਨਾ ਮੈਂ ਕੱਲ ਬਦਲਿਆ ਤਿੰਨੇ ਮੈਂ ਅੱਜ ਬਦਲਿਆ ਚਾਹੇ ਪਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਛਤ ਨੂੰ ਬਰਕਰਾਰ ਰੱਖਾਂਗੇ ਭੁੱਲਾ ਚੁੱਕਾ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ